ਹਾਂਜੀ ਦੋਸਤੋ, ਸਵਾਗਤ ਹੈ ਅੱਜ ਫੇਰ ਇੱਕ ਵਾਰ ਤੁਹਾਨੂੰ ਇੱਕ ਨਵਾਂ ਅੱਜ ਅਪਡੇਟ ਜਿਹੜਾ ਕੈਨੇਡਾ ਦਿਖਾਉਣ ਲੱਗੇ ਆ। ਕਾਫੀ ਹੈਰਾਨ ਕਰਨ ਵਾਲੀ ਗੱਲ ਆ ਇਹ, ਕਿਉਂਕਿ ਤਕਰੀਬਨ 9:15, 9:30 ਦਾ ਸਮਾਂ ਹੋ ਚੁੱਕਿਆ ਹੈ ਤੇ ਰੋਸ਼ਨੀ ਦੇਖ ਲਓ ਤੁਸੀਂ ਕਿੰਨੀ ਹੈ। ਮਤਲਬ ਜਿਵੇਂ ਆਪਣੇ ਇਹ ਕਹਿ ਲਓ ਵੀ ਸ਼ਾਮ ਨੂੰ 3-4 ਵਜੇ ਦਾ ਸਮਾਂ ਹੁੰਦਾ ਨਾ, ਉਸ ਤਰ੍ਹਾਂ ਜਿਹੜੀ ਲਾਈਟ ਹੈ ਹੁਣ ਤੱਕ ਹੈਗੀ ਹੈ। ਤੇ 6, 7, 8 ਵਜੇ ਤੱਕ ਤਾਂ ਜਿਵੇਂ ਆਪਣੇ ਦੁਪਹਿਰੇ ਦੀ ਧੁੱਪ ਹੁੰਦੀ ਹੈ, ਤੇਜ਼ ਧੁੱਪ, ਉਸ ਤਰ੍ਹਾਂ ਦਾ ਇੱਥੇ ਮਾਹੌਲ ਹੁੰਦਾ ਹੈ। ਸੋ ਦੂਸਰੇ ਪਾਸੇ ਦੀਆਂ ਫੋਟੋਆਂ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਹੁਣ ਤੱਕ ਇੱਥੇ ਮਾਹੌਲ ਹੈ। 9:30 ਦੇ ਕਰੀਬ ਸਮਾਂ ਹੋ ਚੁੱਕਿਆ। ਲਓ ਜੀ, ਇਹ 9:30 ਵਜੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਕਿਵੇਂ ਜਿਹੜਾ ਬਿਲਕੁਲ ਕਲੀਅਰ ਹੈ ਸੂਰਜ ਹਜੇ ਵੀ। ਕਹਿੰਦੇ ਨੇ ਵੀ ਇੱਥੇ ਜਿਵੇਂ ਮਿਹਨਤ ਕਰਨੀ ਪੈਂਦੀ ਹੈ ਲੋਕਾਂ ਨੂੰ ਆ ਕੇ, ਉਸ ਤਰ੍ਹਾਂ ਹੀ ਸੂਰਜ ਵੀ ਮਿਹਨਤੀ ਹੋਇਆ ਵਾ ਇੱਥੇ ਜ਼ਿਆਦਾ। ਛੇਤੀ ਛੇਤੀ ਜਾਂਦਾ ਨਹੀਂ ਹੈ ਕਿਧਰੇ ਨੂੰ। ਸਵੇਰੇ 3:30, 4 ਵਜੇ ਕਹਿੰਦੇ ਸੂਰਜ ਨਿਕਲਿਆ ਆਉਂਦਾ ਤੇ ਤਕਰੀਬਨ 10 ਕੁ ਵਜੇ ਜਾ ਕੇ ਜਿਹੜਾ ਸੂਰਜ ਆ ਉਹ ਛਿਪਦਾ ਇੱਥੇ। 3 ਜਾਂ 4 ਘੰਟੇ ਦੀ ਬਸ ਰਾਤ ਮੰਨੀ ਜਾਂਦੀ ਹੈ, ਬਾਕੀ ਤਾਂ ਐਵੇਂ ਦਾ ਹੀ ਮਾਹੌਲ ਹੈ ਜਿਵੇਂ ਦਾ ਦੇਖ ਰਹੇ ਆ। ਇਹ ਕਹਿ ਲਓ ਵੀ ਸ਼ਾਮ ਜਿਹਦੇ ਆਪਣੇ 4 ਜਾਂ 5 ਵਜੇ ਇੰਨਾ ਕੁ ਮਾਹੌਲ ਹੁੰਦਾ ਹੈ ਤੇ ਇੱਥੇ 9:30 ਵਜੇ ਇਸ ਤਰ੍ਹਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤੇ ਸਾਰੇ ਪਾਸੇ ਕਲੀਅਰਟੀ ਹੈ, ਕਲੀਅਰ ਹੈ ਸਭ ਪਾਸੇ, ਕੋਈ ਉਹ ਨਹੀਂ ਹੈ ਵੀ ਕਿਧਰੇ ਕਿਤੇ ਕੁਛ ਘੱਟ ਦਿਖ ਰਿਹਾ। ਲੋਕ ਘੁੰਮ ਰਹੇ ਆ ਜਾਂ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਆ। ਸੋ ਅਸੀਂ 9:30 ਵਜੇ ਵਾਪਸ ਆ ਰਹੇ ਹਾਂ ਗੁਰੂ ਘਰ ਤੋਂ। ਲੋਕ ਅਜੇ ਜਾ ਰਹੇ ਆ, ਪ੍ਰੋਗਰਾਮ ਅਜੇ ਚੱਲ ਰਹੇ ਸੀ। ਤੇ ਆ ਦੇਖੋ ਵੀ ਅੱਗੇ ਕੋਈ ਲਾਈਟ ਨਹੀਂ, ਲੇਕਿਨ ਫੇਰ ਵੀ ਗੱਡੀ ਨਾ ਦੂਸਰੀ ਗੱਡੀ ਨੂੰ ਦੇਖ ਕੇ ਰੁਕਦੀ ਹੈ। ਤੇ ਜਿਹੜੇ ਆ ਮਕਾਨ ਨੇ ਸਾਰੇ, ਇਹ ਦੇਖਣ ਨੂੰ ਲੱਗਦਾ ਵੀ ਤੁਹਾਨੂੰ ਸੀਮੈਂਟ ਦੇ ਆ, ਪਰ ਹੈ ਸਾਰੇ ਲੱਕੜ ਦੇ, ਸਿਮਟਰੀ ਚ ਬਣੇ ਹੋਏ ਆ। ਹਾਂਜੀ, ਕਿਆ ਜੀ, ਸਾਰੇ ਲੱਕੜ ਦੇ ਆ। ਚੰਡੀਗੜ੍ਹ ਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਨਿਯਮ ਨੇ ਸੜਕਾਂ ਵਾਲੇ, ਆ ਵਿੱਦਿਆ ਪੜ੍ਹਾਈ ਦੇ ਦੇਖ ਲਓ ਕਿੱਡੇ ਕਿੱਡੇ ਨੇ। ਇਹ ਤਕਰੀਬਨ 11 ਕੁ ਫੁੱਟ ਉੱਚਾ ਹੋਊਗਾ। ਇੱਕ ਆਹ ਬੜਾ ਵਧੀਆ ਬੂਟਾ ਦੇਖੋ, ਇਹ ਪਤਾ ਹੀ ਨਹੀਂ ਵੀ ਕਿਆ ਚੀਜ਼ ਹੈ। ਜੇ ਕਿਸੇ ਨੂੰ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਅਲੱਗ-ਅਲੱਗ ਰੰਗਾਂ ਦੇ ਆ ਦੇਖੋ, ਇਹ ਇੱਕ ਹਰਾ ਰੰਗ, ਉਹ ਤੋਂ ਬਾਅਦ ਆ ਕਾਫੀ ਸ਼ੇਡ ਜਿਹਾ ਆ ਗਿਆ, ਉਸ ਤੋਂ ਬਾਅਦ ਆ ਹੋਰੇ ਰੰਗ ਹਰੇ ਤਰ੍ਹਾਂ ਜਿਹਾ ਆ ਗਿਆ, ਤੇ ਆ ਬੂਟੀਆਂ ਜਿਹੀਆਂ ਹੋਰ ਆ ਗਈਆਂ ਵਿੱਚ। ਮਤਲਬ ਅਜਿਹੇ ਬੂਟੇ ਆ ਵੀ ਜਿਹੜੇ ਆਪਾਂ ਦੇਖੇ ਨਹੀਂ ਕਦੇ ਉੱਧਰ। ਤੇ ਮਹਿੰਗਾਈ ਤਾਂ ਪੂਰੇ ਜ਼ੋਰਾਂ ਤੇ ਆ।
ਹੋਰ ਕੁਛ ਨਵਾਂ ਤਾਜ਼ਾ ਕਮੈਂਟ ਕਰਕੇ ਤੁਸੀਂ ਵੀ ਦੱਸ ਦਿਓ ਕੁਛ ਇੱਥੋਂ ਬਾਰੇ, ਜੇ ਕਿਸੇ ਨੂੰ ਪਤਾ ਹੋਵੇ ਵੀ ਕਿਹੜੀ ਕਿਹੜੀ ਜਗ੍ਹਾ ਇੱਥੇ ਦੇਖਣ ਵਾਲੀ ਆ, ਉੱਥੇ ਕਿਆ ਕੁਛ। ਨਾ ਜੀ ਨਾ, ਬਿਲਕੁਲ ਆਹ ਦੇਖੋ ਚਾਨਣਾ ਪਿਆ। ਹਜੇ ਤੱਕ ਕਿਸੇ ਦਾ ਪਰਛਾਵਾਂ ਨਹੀਂ ਆ ਰਿਹਾ, ਕਿਸੇ ਵੀ ਗੱਡੀ ਦਾ, ਕਿਸੇ ਬੰਦੇ ਦਾ। ਪਰ ਮੌਸਮ ਜਮਾਂ ਹੀ ਵਧੀਆ। ਆਹੀਆਂ ਜਿਹੀਆਂ ਗੱਡੀਆਂ ਤਾਂ ਆਮ ਜਿਹੀਆਂ ਹੀ ਆ ਇੱਥੇ। ਔਰ ਦੂਸਰਾ ਇੱਥੇ ਦੀ ਇੱਕ ਹੋਰ ਗੱਲ ਵਧੀਆ ਪਤਾ ਲੱਗੀ ਹੈ, ਕਹਿੰਦੇ ਜੇ ਕਿਸੇ ਨੂੰ ਕੋਈ ਹੋਵੇ ਨਾ ਸਮਾਨ ਘਰ 'ਚ ਯੂਜ਼ ਵਾਲਾ ਨਾ ਹੋਵੇ, ਉਹ ਚੱਕ ਕੇ ਸਿੱਟਦੇ ਨਹੀਂ ਹੈਗੇ ਜਾਂ ਤੋੜਦੇ ਨਹੀਂ, ਘਰ ਦੇ ਬਾਹਰ ਰੱਖ ਦਿੰਦੇ ਆ। ਵੀ ਜੇਕਰ ਕਿਸੇ ਨੂੰ ਚਾਹੀਦਾ ਹੋਵੇ, ਕੋਈ ਜ਼ਰੂਰਤਮੰਦ ਹੋਵੇ, ਉਹ ਆ ਕੇ ਲਿਜਾ ਸਕਦਾ ਚੱਕ ਕੇ। ਟ੍ਰੈਫਿਕ ਬੜੀ ਸਮੂਥ ਹੈ, ਕੋਈ ਭੱਜ ਦੌੜ ਨਹੀਂ ਕਿਸੇ ਦੇ ਵਿੱਚ, ਬੜੇ ਆਰਾਮ ਨਾਲ ਤੁਰਦੇ ਆ ਸਾਰੇ। ਔਰ ਹਰ ਇੱਕ ਘਰ ਦੇ ਅੱਗੇ ਸਫਾਈ ਤਾਂ ਹੈ ਹੀ ਹੈ, ਬਣਾਏ ਵੀ ਬਹੁਤ ਸੋਹਣੇ ਹੋਏ ਆ। ਆਹ ਦੇਖੋ, ਗੈਰਾਜ ਜ਼ਰੂਰੀ ਆ ਹਰ ਇੱਕ ਦੇ ਘਰ ਦੇ ਅੰਦਰ। ਸਾਹਮਣੇ ਵਾਲੇ ਵੀ ਤੁਸੀਂ ਦੇਖ ਲਓ ਵੀ ਐਨ ਵਧੀਆ ਵਧੀਆ, ਬਿਲਕੁਲ ਸੇਫ ਹੈਗੇ ਆ, ਕੋਈ ਪੁਲਿਸ ਨਹੀਂ ਦਿਖਦੀ ਕਿਤੇ। ਔਰ ਫਿਰ ਵੀ ਲੋਕੀ ਬੜੇ ਅਵੇਅਰ ਹੋ ਕੇ ਚੱਲਦੇ ਆ। ਪੈਦਲ ਜਾਣ ਵਾਲੇ ਨੂੰ ਔਰ ਸਾਈਕਲ ਵਾਲੇ ਨੂੰ ਤਾਂ ਪੂਰਾ ਮਾਣ ਆਦਰ ਕਰਦੇ ਆ ਵੀ ਕਿਧਰੇ ਕੋਈ ਅੱਗੇ ਪਿੱਛੇ ਹੋ ਨਾ ਜਾਵੇ। ਜੇ ਗੱਡੀ ਜਾਂਦੀ ਆ, ਮੋਟਰਸਾਈਕਲ ਜਾਂਦਾ, ਕੋਈ ਟਰਾਲਾ ਵੀ ਜਾਂਦਾ ਹੈ, ਉਹਨੂੰ ਵੀ ਬ੍ਰੇਕ ਵੱਜ ਜਾਂਦੀ ਆ, ਭਾਈ ਤੂੰ ਲੰਘ ਲੈ ਪਹਿਲਾਂ, ਤੂੰ ਪੈਦਲ ਹੈ, ਫੇਰ ਅਸੀਂ ਨਿਕਲਦੇ ਆ। ਸੋ ਵੱਡਾ ਅਪਡੇਟ ਇਹੀ ਸੀ ਅੱਜ ਦਾ ਤੁਹਾਨੂੰ ਜਿਹੜਾ ਦੱਸਣਾ ਸੀ ਵੀ ਸੂਰਜ ਕਿਵੇਂ ਔਰ ਕਿੰਨੇ ਵਜੇ ਛੁਪਦਾ ਹੈ। ਤਕਰੀਬਨ 10 ਕੁ ਵਜੇ, ਹਜੇ 9:30 ਤੋਂ ਉੱਤੇ ਹੋ ਗਏ, 35-40 ਹੋ ਗਏ ਔਰ 20-25 ਮਿੰਟ ਹੋਰ ਇਹਨੂੰ ਲੱਗਣਗੇ, 10 ਕੁ ਵਜੇ ਜਾ ਕੇ ਸੂਰਜ ਛਿਪੂਗਾ। ਬਿੱਲੀਆਂ ਬਹੁਤ ਰੱਖੀਆਂ ਮੈਂ ਲੋਕਾਂ ਨੇ, ਉਹ ਪਿੱਛੇ ਵੀ ਇੱਕ ਨਾ ਸ਼ੀਸ਼ੇ 'ਚ ਬੈਠੀ ਹੈ। ਔਰ ਬਿੱਲੀਆਂ ਵੀ ਐਨ ਇੱਕ ਤੇ ਇੱਕ ਵਧੀਆ ਨੇ। ਕੁਛ ਇੱਕ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਦਿਖਾ ਵੀ ਦਈਏ ਵਿੱਚ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਓਕੇ ਜੀ, bye bye, good night, Tata ਸਾਰਿਆਂ ਨੂੰ। ਕੱਲ੍ਹ ਨੂੰ ਫੇਰ ਦੇਖਾਂਗੇ, ਜੇ ਕੁਛ ਨਵਾਂ ਮਿਲਦਾ ਹੋਇਆ ਫਿਰ ਉਹ ਲੈ ਕੇ ਆਵਾਂਗੇ।